ਅਰੇਂਜ ਕਰਦੇ ਹਾਂ।
ਅਰੇਂਜ ਕਰਦੇ ਹਾਂ, ਕਰ ਲਾਂਗੇ।
ਹਾਂਜੀ।
ਵਧੀਆ ਤਰੀਕੇ ਨਾਲ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ, ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਤਾਈ ਜਗੀਰੋ ਤੇ ਅੱਜ ਪਹੁੰਚ ਚੁੱਕੀ ਹਾਂ ਫਰੀਦਕੋਟ ਵਿੱਚ। ਸਾਡੀ ਭੈਣ ਉਹਨਾਂ ਨੇ ਉਦਘਾਟਨ ਕੀਤਾ ਸੀ ਆਪਣੀ ਬੁਟੀਕ ਦਾ। ਬੁਟੀਕ ਦਾ ਨਾਮ ਆ ਜੀ ਸ਼ਿੰਦੀ ਬੂਟੀ ਡਿਜ਼ਾਈਨਰ ਬੁਟੀਕ। ਸੋ ਸਾਰੀਆਂ ਭੈਣਾਂ ਇੱਥੇ ਆਓ ਤੇ ਸੋਹਣੇ ਸੋਹਣੇ ਸੂਟ ਸਵਾਓ। ਮੈਂ ਵੀ ਹੁਣ ਇੱਥੋਂ ਹੀ ਸੂਟ ਸਵਾਇਆ ਕਰਨੇ। ਆ ਜਾਓ ਜੀ, ਤੁਹਾਨੂੰ ਮੈਂ ਬੁਟੀਕ ਦਿਖਾਵਾਂ। ਆ ਮੇਰੀ ਭੈਣ ਦੀ ਬੁਟੀਕ ਆ ਜੀ। ਸੋ ਸ਼ਿੰਦੀ ਬੁਟੀਕ ਡਿਜ਼ਾਈਨਰ ਭੈਣ ਦੇ ਅਸੀਂ ਵਿਹੜੇ ਵਿੱਚ ਪਹੁੰਚ ਚੁੱਕੇ ਹਾਂ ਜੀ। ਸੋ ਜੇ ਤੁਸੀਂ ਵੀ ਸੋਹਣੇ ਸੋਹਣੇ ਸੂਟ ਸਵਾਉਣੇ ਹੋਣ ਤਾਂ ਇੱਥੇ ਆਓ ਜੀ। ਇਹਨਾਂ ਦਾ ਕੰਟੈਕਟ ਨੰਬਰ ਵੀ ਆ ਜੀ। ਸੋ ਸਾਡੀ ਸ਼ਿੰਦੀ ਭੈਣ ਹੁਣੀ, ਵੀਰ ਜੀ ਹੁਣੀ। ਸੋ ਇੱਥੇ ਦੇ ਲੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਕੀਤੇ ਹੋਏ ਸੂਟ ਨੇ। ਇੱਕ ਮਿੰਟ ਸਟਾਪ। ਕੀ ਕੀ ਤੁਹਾਡੇ? ਸੋ ਮੈਂ ਤਾਂ ਅੱਜ ਆ ਗਈ ਆ ਸ਼ਿੰਦੀ ਬੁਟੀਕ ਡਿਜ਼ਾਈਨਰ ਫਰੀਦਕੋਟ। ਮੈਂ ਤਾਂ ਭੈਣ ਕੋ ਸੋਹਣੇ ਸੋਹਣੇ ਸੂਟ ਸਵਾਉਂਗੀ। ਭੈਣੇ, ਸੂਟ ਵੀ ਸੋਹਣੇ ਸੋਹਣੇ ਸੀ ਲੈਣੀ ਆ, ਹੋਰ ਕੀ ਕੀ ਸੀਂਦੀਗੀ?
ਭੈਣੇ, ਆਪਾਂ ਲਹਿੰਗੇ ਵੀ ਸਿਉਂ ਲਈਦੇ ਆ।
ਅੱਛਾ।
ਆਪਾਂ ਹਰ ਇੱਕ ਤਰ੍ਹਾਂ ਦਾ ਸੂਟ ਡਿਜ਼ਾਈਨਰ ਤਰੀਕੇ ਨਾਲ ਤਿਆਰ ਕਰੀਦਾ।
ਲੈ ਨੀ ਭੈਣੇ, ਫਿਰ ਤਾਂ ਮੌਜਾਂ ਲੱਗ ਗਈਆਂ।
ਹਾਂਜੀ।
ਹੁਣ ਤਾਂ ਸਾਰੇ ਫਰੀਦਕੋਟ ਵਾਲੇ ਇੱਥੋਂ ਹੀ ਆਇਆ ਕਰਨਗੇ ਤੇ ਮੈਂ ਵੀ ਆਪਦੇ ਘੱਗਰੇ ਇੱਥੋਂ ਹੀ ਸਵਾਇਆ ਕਰੂੰਗੀ।
ਹਾਂ ਭੈਣੇ, ਜ਼ਰੂਰ।
ਤੇ ਭੈਣੇ, ਹੋਰ ਕੀ ਕੀ ਤੁਸੀਂ ਸੀ ਦਿੰਦੇ ਹੋ?
ਭੈਣੇ, ਜਿੱਦਾਂ ਕਿ ਪੰਜਾਬੀ ਸੂਟ ਹੋ ਗਏ, ਸਾੜੀਆਂ ਹੋ ਗਈਆਂ, ਜਿਵੇਂ ਵੀ ਜਿਸ ਤਰ੍ਹਾਂ ਦੇ ਪਲਾਜ਼ੋ ਸੂਟ, ਸਿੰਪਲ ਸੂਟ, ਫਰਸ਼ੀ ਸਲਵਾਰ, ਜਿਵੇਂ ਦੇ ਵੀ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਆ, ਅਸੀਂ ਤੁਹਾਨੂੰ ਉਦਾਂ ਦੇ ਡਿਜ਼ਾਈਨ ਕਰਕੇ ਦੇਵਾਂਗੇ।
ਲੈ ਭੈਣੇ, ਫਿਰ ਤਾਂ ਮੌਜਾਂ ਹੀ ਲੱਗ ਗਈਆਂ। ਮੈਂ ਤਾਂ ਹੁਣ ਇੱਥੋਂ ਹੀ ਕੱਪੜੇ ਸਵਾਉਂਗੀ ਤੇ ਮੈਂ ਤਾਂ ਹੁਣ ਫਰੀਦਕੋਟ ਦੇ ਕੱਪੜੇ ਸਵਾਇਆ ਕਰੂੰਗੀ। ਤੁਸੀਂ ਵੀ ਫਰੀਦਕੋਟ ਵਾਲੀਆਂ ਭੈਣਾਂ ਤੇ ਲਾਗੇ ਬੰਨੇ ਪਿੰਡਾਂ ਵਾਲੀਆਂ ਭੈਣਾਂ, ਭੈਣੇ ਇੱਥੇ ਆਇਆ ਕਰੋ। ਮੈਂ ਮੈਂ ਅੱਜ ਆ ਗਈ ਆ ਫਰੀਦਕੋਟ ਵਿੱਚ ਤੇ ਤੁਸੀਂ ਵੀ ਆਇਓ।
ਤੂੰ ਵੀ ਬਸ ਮੈਡਮ ਨੂੰ।
ਚਾਅ ਚੜ ਗਿਆ ਵੀ ਸਾਡੀ ਦਰਾਣੀ ਨੇ ਬੁਟੀਕ ਖੋਲਿਆ।
ਅੱਛਾ, ਤੇਰੀ ਜਠਾਣੀ ਨੇ ਖੋਲਿਆ ਬੁਟੀਕ, ਤੈਨੂੰ ਚੜਿਆ ਚਾ?
ਦਰਾਣੀ ਨੇ, ਛੋਟੀ ਭੈਣ ਨੇ।
ਅੱਛਾ, ਦਰਾਣੀ ਨੇ।
ਹਾਂ, ਇੱਕ ਲਾਵਾਂਗੇ ਇੱਕ ਪਾਵਾਂਗੇ, ਆਪਾਂ ਮੌਜਾਂ ਲਾਵਾਂਗੇ। ਇੱਕ ਲਾਵਾਂਗੇ ਇੱਕ ਪਾਵਾਂਗੇ, ਆਪਾਂ ਮੌਜਾਂ ਲਾਵਾਂਗੇ। ਇੱਕ ਲਾਵਾਂਗੇ ਇੱਕ ਪਾਵਾਂਗੇ, ਆਪਾਂ ਮੌਜਾਂ ਲਾਵਾਂਗੇ। ਇੱਕ ਲਾਵਾਂਗੇ ਇੱਕ ਪਾਵਾਂਗੇ, ਆਪਾਂ ਮੌਜਾਂ ਲਾਵਾਂਗੇ।
ਸਾਡੀ ਭੈਣ ਗੁਰਕੀਰਤ ਬੜੇ, ਸਾਡੀ ਭੈਣ ਲਵ ਕੀਰਤ ਨੇ ਬੁਟੀਕ ਖੋਲਿਆ ਵਾ। ਕਿੱਥੇ ਖੋਲਿਆ ਭੈਣੇ? ਫਰੀਦਕੋਟ। ਫਰੀਦਕੋਟ ਵਿੱਚ। ਕੁੜੇ, ਉੱਥੇ ਤਾਈ ਜਗੀਰੋ ਵੀ ਆਈ ਤੇ ਭੈਣ ਕੁਲਵਿੰਦਰ ਵੀ ਆਈ। ਕੁੜੇ, ਕੁਲਵਿੰਦਰ ਨਖਰੋ ਨੇ ਕਾਂਟੇ ਕਰਾਏ, ਕਾਂਟੇ ਕਰਾ ਕੇ ਬੁਟੀਕ ਵਿੱਚ ਆਈ। ਇਹ ਬੁਟੀਕ ਦਾ ਨਾਮ ਕੀ? ਮੈਨੂੰ ਤਾਂ ਚੇਤਾ ਭੁੱਲ ਗਿਆ, ਮਾੜਾ ਦੱਸਿਓ।
ਨੀ ਸ਼ਿੰਦੀ ਬੂਟੀ ਡਿਜ਼ਾਈਨਰ।
ਨੀ ਇਹ ਕਿੱਥੇ ਆ?
ਨੀ ਫਰੀਦਕੋਟ।
ਨੀ ਕਿਹੜੀ ਗਲੀ ਦੇ ਵਿੱਚ ਆ? ਮੈਨੂੰ ਤਾਂ ਲੱਭਿਆ ਨੀ ਛੇਤੀ।
ਨੀ ਜਿਹੜੇ ਗਿੱਲ ਸਵੀਟਸ ਵਾਲੇ ਨਹੀਂ ਹੈਗੇ?
ਅੱਛਾ।
ਨੀ ਗਿੱਲ ਮਠਿਆਈਆਂ ਵਾਲਾ।
ਅੱਛਾ।
ਉਹਦੇ ਨਾਲ ਗਲੀ ਮੁੜਦੀ ਹੈ, ਜਮਾਂ ਗਲੀ ਦੇ ਐਂਡ ਤੇ ਜਾ ਕੇ ਤੇ ਬੁਟੀਕ ਆ ਇਹਨਾਂ ਦੀ।
ਅੱਛਾ ਭੈਣੇ, ਤਾਂ ਤੂੰ ਨਵੇਂ ਟਾਕਾ ਕਾਂਟੇ ਪਾ ਕੇ ਆਈ ਆ। ਕੁੜੇ, ਕੁਲਵਿੰਦਰ ਨਖਰੋ ਨੇ ਕਾਂਟੇ ਕਰਾਏ ਤੇਰੇ ਖੱਟੇ ਮਿੱਠੇ ਜਾਮ ਨੂੰ। ਕਦੇ ਨਾ ਖਾਧੇ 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 ਤੇਰੇ ਹੱਥ ਫੇਰੇ। ਤੂੰ ਬਾਬਾ ਦਾ ਜਾਨ ਨਾ।
ਹਰਮਨ ਆ ਜਾ।
ਆ ਭਾਜੀ ਕਿੱਧਰ ਗਏ?